ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਹਾਂਜੀ, ਅੱਜ ਦਿਨ ਹੈਗਾ ਵੀਰਵਾਰ ਦਾ ਤੇ ਟਾਈਮ ਹੈਗਾ ਸਾਢੇ ਕੁ ਸੱਤ ਦਾ। ਮੌਸਮ ਦੇਖੋ ਕਿੰਨਾ ਵਧੀਆ ਹੋਇਆ ਹੋਇਆ ਸੀ ਤੇ ਥੋੜ੍ਹਾ ਥੋੜ੍ਹੀ ਬੂੰਦਾਬਾਂਦੀ ਹੋ ਰਹੀ ਸੀਗੀ ਤੇ ਲੱਗ ਰਿਹਾ ਸੀਗਾ ਵੀ ਬਾਰਿਸ਼ ਐਨ ਜ਼ਬਰਦਸਤ ਹੋਊਗੀ, ਕਿਉਂਕਿ ਮੌਸਮ ਬਹੁਤ ਜ਼ਿਆਦਾ ਵਧੀਆ ਹੋਇਆ ਪਿਆ ਸੀਗਾ। ਬੱਦਲ ਹੀ ਬੱਦਲ ਛਾਏ ਹੋਏ ਸੀਗੇ, ਬਹੁਤ ਵਧੀਆ ਲੱਗ ਰਿਹਾ ਸੀਗਾ ਮੌਸਮ, ਹੈ ਨਾ। ਇੱਥੇ ਸੈਰ ਦੇ ਪਾਪਾ ਹੁਣੇ ਆਏ ਸੀਗੇ ਅਤੇ ਮੈਂ ਉਹਨਾਂ ਨੂੰ ਗੇਟ ਖੋਲ੍ਹਣ ਆਈ ਸੀਗੀ, ਤਾਂ ਕਰਕੇ ਫਿਰ ਮੈਂ ਦੇਖ ਰਹੀ ਸੀਗੀ, ਮੈਂ ਕਿਹਾ ਕਿੰਨਾ ਵਧੀਆ ਬਾਹਰ ਮੌਸਮ ਹੋਇਆ ਹੋਇਆ ਹੈ ਨਾ। ਅਤੇ ਇੱਥੇ ਬੂੰਦਾਬਾਂਦੀ ਸਟਾਰਟ ਹੋ ਗਈ ਸੀਗੀ, ਲੱਗਦਾ ਸੀਗਾ ਵੀ ਮੀਂਹ ਆ ਜਾਊਗਾ, ਮੀਂਹ ਦੱਸਿਆ ਵੀ ਹੋਇਆ ਸੀਗਾ, ਹੈ ਨਾ। ਅਤੇ ਹਰੇ ਭਰੇ ਪੌਦੇ ਵੀ ਇੰਨੇ ਵਧੀਆ ਲੱਗ ਰਹੇ ਸੀ ਨਾ, ਮੌਸਮ ਨੂੰ ਦੇਖ ਕੇ ਐਂ ਲੱਗਦਾ ਸੀਗਾ ਵੀ ਪਤਾ ਨਹੀਂ ਕਿੱਥੇ ਆ ਅੱਜ ਸਵੇਰੇ ਸਵੇਰੇ ਮੈਂ, ਕਿਉਂਕਿ ਹੁਣ ਮੈਂ ਥੋੜ੍ਹਾ ਜਿਹਾ ਲੇਟ ਨਿਕਲਦੀ ਹੁੰਦੀ ਹਾਂ ਬਾਹਰ, ਮਤਲਬ ਕਿ ਉੱਠ ਕੇ ਆਪਣੇ ਕੰਮ ਕਾਰ ਅੰਦਰ ਕਰ ਲੈਂਦੀ ਹਾਂ।
ਲਓ ਜੀ ਫਰੈਂਡਸ, ਮੀਂਹ ਆ ਗਿਆ ਜੀ, ਪੂਰਾ ਮੀਂਹ ਪੈ ਰਿਹਾ ਐਨ। ਦੇਖੋ ਜੀ, ਮੀਂਹ ਫੁੱਲ ਪੈ ਰਿਹਾ। ਵੈਸੇ ਐਨ ਪੂਰਾ ਤੇਜ਼ ਮੀਂਹ ਆ, ਪਰ ਇਹਦੇ ਕਰਕੇ ਥੋੜਾ ਜਿਹਾ ਇੱਥੇ ਲੱਗ ਨਹੀਂ ਰਿਹਾ ਹੈਗਾ। ਚਲੋ ਮੌਸਮ ਵਧੀਆ ਹੋ ਜਾਊਗਾ, ਥੋੜੀ ਜੀ ਪੇੜ ਪੌਦਿਆਂ ਨੂੰ ਵੀ ਰਾਹਤ ਮਿਲ ਜੂ, ਜਾਂ ਪੰਛੀਆਂ ਨੂੰ ਵੀ ਰਾਹਤ ਮਿਲ ਜੂਗੀ ਤੇ ਬੰਦਿਆਂ ਨੂੰ ਤਾਂ ਮਿਲਣੀ ਓ ਮਿਲਣੀ ਆ ਰਾਹਤ, ਹਨਾ। ਚਲੋ ਜੀ, ਸਵੇਰ ਦਾ ਟਾਈਮ ਆ, ਨੌ ਵੱਜ ਗਏ, ਮੀਂਹ ਐਨ ਫੁੱਲ ਜੋਰਾਂ ਸ਼ੋਰਾਂ ਤੇ ਪੈ ਰਿਹਾ। ਚਲੋ ਜੀ, ਤੁਹਾਨੂੰ ਫਿਰ ਮਿਲਦੀ ਆ ਮੈਂ। ਦੇਖੋ ਜੀ, ਮੀਂਹ ਕਿੰਨਾ ਤੇਜ਼ ਹੋ ਗਿਆ, ਬਹੁਤ ਹੀ ਜ਼ਿਆਦਾ ਤੇਜ਼ ਮੀਂਹ ਪੈ ਰਿਹਾ, ਬਹੁਤ ਹੀ ਜ਼ਿਆਦਾ। ਆਵਾਜ਼ ਸੁਣ ਸਕਦੇ ਹੋ ਤੁਸੀਂ। ਮਜ਼ਾ ਆ ਗਿਆ ਅੱਜ ਤਾਂ, ਮੀਂਹ ਆ ਗਿਆ, ਠੰਡਾ ਠੰਡਾ ਮੌਸਮ ਹੋ ਜਾਊਗਾ। ਬਹੁਤ ਜ਼ਿਆਦਾ ਬਾਰਿਸ਼ ਹੋ ਰਹੀ ਆ। ਕਿੱਥੇ ਕਿੱਥੇ ਹੋ ਰਹੀ ਹੈ, ਸਾਰੇ ਜਾਣੇ ਜ਼ਰੂਰ ਦੱਸਿਓ।
ਹਾਂਜੀ ਫਰੈਂਡਸ, ਆਪਾਂ ਆ ਗਏ ਕਿਚਨ 'ਚ। ਕਿਚਨ 'ਚ ਮੈਂ ਲੱਗੀ ਆ ਸਬਜ਼ੀ ਨੂੰ ਤੜਕਾ ਲਾਉਣ। ਜਿਹੜੇ ਆਪਾਂ ਰਾਤ ਚਨੇ ਭਿਓਏ ਸੀਗੇ, ਉਹਨੂੰ ਹੁਣ ਆਪਾਂ ਤੜਕਾ ਲਾ ਦਾਂਗੇ। ਆਇਲ ਆਪਣਾ ਗਰਮ ਹੋ ਗਿਆ, ਵਿੱਚ ਕਰ ਦਾਂਗੇ ਜੀਰਾ ਐਡ। ਜੀਰਾ ਕਿਹਨੂੰ ਕਿਹਨੂੰ ਪਸੰਦ ਆ? ਮੈਨੂੰ ਤਾਂ ਬਹੁਤ ਪਸੰਦ ਆ। ਮੈਨੂੰ ਜੀਰਾ, ਮੇਰੀ ਮੰਮੀ ਉਹਨਾਂ ਨੂੰ ਬਿਲਕੁਲ ਵੀ ਪਸੰਦ ਨਹੀਂ ਹੈ। ਇਹ ਆਪਾਂ ਨੇ ਮਸਾਲਾ ਗ੍ਰਾਈਂਡ ਕਰ ਲਿਆ ਸੀਗਾ। ਇੱਕ ਮਿੰਟ ਜੀ, ਮੈਂ ਮਸਾਲਾ ਪਾ ਲਵਾਂ, ਫਿਰ ਤੁਹਾਨੂੰ ਮਿਲਦੀ। ਹਾਂਜੀ ਫਰੈਂਡਸ, ਆਪਾਂ ਨੇ ਮਸਾਲਾ ਪਾ ਲਿਆ ਜੀ। ਹੁਣ ਇਹਨੂੰ ਚੰਗੀ ਤਰ੍ਹਾਂ ਆਪਾਂ ਫਰਾਈ ਕਰਾਂਗੇ। ਇਹਨਾਂ ਵਿੱਚ ਵਿੱਚ ਮੈਂ ਥੋੜਾ ਥੋੜਾ ਵਿੱਚ ਮੋਟਾ ਜਿਹਾ ਵੀ ਰੱਖਿਆ, ਜਦੋਂ ਮੂੰਹ ਚ ਆਉਂਦਾ ਨਾ ਫਿਰ ਵਧੀਆ ਲੱਗਦਾ। ਬਰੀਕ ਵੀ ਆ ਤੇ ਮੋਟਾ ਵੀ ਆ ਥੋੜਾ ਜਿਹਾ। ਵਿੱਚ ਪਿਆਜ਼ ਥੋੜੇ ਜਿਹੇ ਕਟਿੰਗ ਕਰਕੇ ਮੋਟੇ ਜਿਹੇ ਵੀ ਪਾਏ ਹੋਏ ਨੇ ਤੇ ਮਸਾਲਾ ਐਨ ਪੂਰਾ ਗ੍ਰਾਈਂਡ ਕੀਤਾ ਹੋਇਆ ਹੈ। ਬਸ ਜੀ, ਇਹਦੇ ਵਿੱਚ ਹਰੀਆਂ ਮਿਰਚਾਂ, ਲਾਲ ਟਮਾਟਰ ਤੇ ਆਪਣਾ ਕੀ ਕਹਿੰਦੇ ਹੁੰਦੇ ਨੇ ਲਸਣ, ਪਿਆਜ਼, ਇਹ ਚੀਜ਼ਾਂ ਹੁਣ ਆਪਾਂ ਹੁਣ ਇਹਨੂੰ ਮਸਾਲੇ ਨੂੰ ਭੁੰਨ ਕੇ ਚੰਗੀ ਤਰ੍ਹਾਂ ਵਿੱਚ ਲੂਣ ਮਿਰਚ ਮਸਾਲੇ ਆਪਣੇ ਸਾਰੇ ਪਾ ਕੇ।
ਇੱਧਰ ਜੀ ਆਪਾਂ ਨੇ ਸਾਰਾ ਕੁਝ ਹੁਣ ਲੂਣ ਮਿਰਚ ਮਸਾਲੇ 'ਚ ਭੁੰਨ ਭੁੰਨ ਕੇ 'ਚ ਲੂਣ ਮਿਰਚ ਮਸਾਲੇ ਐਡ ਕਰ ਦੇਣੇ ਆ। ਉਸ ਤੋਂ ਬਾਅਦ ਜੀ ਆਪਾਂ ਨੇ ਬਲੈਕ ਚਨੇ ਉਬਾਲ ਕੇ ਰੱਖੇ ਹੋਏ ਸੀਗੇ ਰਾਤ ਦੇ, ਸਵੇਰੇ ਉੱਠ ਕੇ ਵੀ ਮੈਂ ਇੱਕ ਸੀਟੀ ਫੇਰ ਲਵਾਤੀ ਸੀਗੀ, ਫਿਰ ਇਹਨੂੰ ਆਪਾਂ ਐਡ ਕਰ ਦਾਂਗੇ ਇਹਦੇ ਵਿੱਚ। ਤੇ ਥੋੜ੍ਹੇ ਜਿਹੇ ਦੋ ਕੁ ਪਾਉਂਗੀ ਮੈਂ ਆਲੂ, ਕਿਉਂਕਿ ਆਲੂ ਅਭਿਜੋਤ ਖਾ ਲੈਂਦਾ ਹੈ, ਅਭਿਜੋਤ ਨੂੰ ਚਨੇ ਘੱਟ ਪਸੰਦ ਨੇ। ਤੇ ਕਿਚਨ ਪੂਰੀ ਮੈਸੀ ਹੋਈ ਪਈ ਆ। ਹੁਣ ਮੈਂ ਕੱਟ ਕਟਿੰਗ ਕਰਕੇ ਹਟੀ ਆ, ਉਧਰ ਮੈਂ ਮਲਾਈ ਕੱਢ ਕੇ ਰੱਖੀ ਆ, ਉਧਰ ਮਲਾਈ ਵੀ ਰਿੜਕਣੀ ਆ। ਮੈਂ ਹੁਣ ਰਿੜਕੂੰਗੀ ਬਸ, ਰੋਟੀ ਰੋਟੀ ਬਣਾ ਕੇ ਫਿਰ ਇਹਨੂੰ ਰਿੜਕਦੀ ਆ। ਉਹਨੇ ਨੂੰ ਇਹ ਥੋੜ੍ਹੀ ਜਿਹੀ ਵੀ ਟੈਂਪਰੇਚਰ ਜ਼ਿਆਦਾ ਸਹੀ ਹੋ ਜਾਊਗਾ। ਆ ਡੋਗੀ ਨੂੰ ਰੋਟੀਆਂ ਪਾਉਣੀਆਂ, ਬਟ ਬਾਹਰ ਮੀਂਹ ਬਹੁਤ ਪੈ ਰਿਹਾ। ਤੇ ਚਲੋ ਜੀ, ਹੁਣ ਉਧਰ ਭਾਂਡਿਆਂ ਦਾ ਗਰਾ ਲੱਗਿਆ ਪਿਆ। ਤੇ ਸ਼ਾਇਦ ਪਾਪਾ ਆਏ ਸੀਗੇ, ਉਹ ਆਪਣੇ ਦੋ ਪਰਾਂਠੇ ਖਾ ਕੇ ਜਲਦੀ ਚਲੇ ਗਏ, ਉਹਨਾਂ ਨੂੰ ਕੰਮ ਸੀਗਾ ਤਾਂ ਕਰਕੇ ਫਿਰ ਉਹਦੇ ਪਰਾਂਠੇ ਲਾਤੇ ਸੀਗੇ। ਚਲੋ ਹੁਣ ਮੈਂ ਸਬਜ਼ੀ ਸੁਬਜ਼ੀ ਬਣਾ ਕੇ ਤੁਹਾਨੂੰ ਮੈਂ ਫਿਰ ਮਿਲਦੀ ਹਾਂ।
ਹਾਂਜੀ ਫਰੈਂਡਸ, ਸਬਜ਼ੀ ਆਪਣੀ ਬਣ ਕੇ ਤਿਆਰ ਹੋ ਗਈ। ਦੇਖੋ ਜੀ, ਬੈਕ ਕੈਮਰੇ ਨਾਲ ਦਿਖਾਉਂਦੀ ਹਾਂ ਤੁਹਾਨੂੰ ਮੈਂ। ਦੇਖੋ ਜੀ, ਆਪਣੀ ਸਬਜ਼ੀ ਤਿਆਰ ਹੋ ਗਈ, ਬਹੁਤ ਵਧੀਆ ਬਣ ਗਈ। ਤੇ ਇਹ ਹੁਣ ਬਰਤਨ ਮੇਰੇ ਵਾਸ਼ ਕਰਕੇ ਰੱਖੇ ਹੋਏ ਆ, ਇਹਨਾਂ ਨੂੰ ਹੁਣ ਆਪਾਂ ਇਹਨਾਂ ਦੀ ਜਗ੍ਹਾ ਤੇ ਪਹੁੰਚਾ ਦਾਂਗੇ।
ਹਾਂਜੀ, ਇੱਥੇ ਮੈਂ ਜਿਹੜੇ ਬਰਤਨ ਵਾਸ਼ ਕਰਕੇ ਰੱਖਤੇ ਸੀਗੇ, ਉਹ ਮੈਂ ਹੁਣ ਰੱਖ ਰਹੀ ਸੀਗੀ ਸਟੈਂਡ ਦੇ ਵਿੱਚ। ਮੈਂ ਕਿਹਾ ਚਲੋ ਇਹਨੂੰ ਰੱਖ ਦਿੰਦੇ ਹਾਂ ਆਪਾਂ, ਹੁਣ ਸਾਰੇ ਚੀਜ਼ਾਂ ਸਾਂਭ ਦਿੰਦੇ ਹਾਂ। ਇਹ ਨੇ ਜੀ ਮੇਰੇ ਸਵੇਰ ਦੇ ਮੋਰਨਿੰਗ ਦੇ ਕੰਮਕਾਰ ਆਪਾਂ ਲੱਗੇ ਹੋਏ ਸੀਗੇ। ਅਤੇ ਸਬਜ਼ੀ ਮੈਂ ਬਣਾ ਬਣਨੀ ਰੱਖਤੀ ਸੀਗੀ ਅਤੇ ਨਾਲ ਹੁੰਦੇ ਹੀ ਮੈਂ ਭਾਂਡੇ ਵੀ ਆਪਣੇ ਧੋ ਲਏ ਸੀਗੇ। ਉਸ ਤੋਂ ਬਾਅਦ ਮਤਲਬ ਕਿ ਮੈਂ ਆਟਾ ਵੀ ਗੁੰਨਣਾ ਸੀਗਾ, ਹੈ ਨਾ। ਮੈਂ ਕਿਹਾ ਚਲੋ ਹੁਣ ਨਾਲ ਲੱਗਦੇ ਹੀ ਆਪਾਂ ਆਟਾ ਗੁੰਨ ਦਿੰਦੇ ਹਾਂ। ਅਤੇ ਬਾਕੀ ਜੇ ਤੁਹਾਨੂੰ ਮੇਰੇ ਵਲੋਗ ਵਧੀਆ ਲੱਗਦੇ ਨੇ, ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਔਰ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਕੇ ਦੱਸਿਆ ਕਰੋ ਤੁਹਾਨੂੰ ਵਲੋਗ ਕਿਵੇਂ ਦਾ ਲੱਗਿਆ, ਹੈ ਨਾ। ਅਤੇ ਇੱਥੇ ਮੈਂ ਆਟਾ ਲੱਗ ਜੂੰਗੀ ਗੁੰਨਣ। ਅਤੇ ਇੱਕ ਗੱਲ ਕਰਨਾ ਚਾਹੁੰਦੀ ਹਾਂ ਮੈਂ, ਕਾਫੀ ਭੈਣਾਂ ਦੇ ਮੈਂ ਮੂੰਹ ਤੋਂ ਸੁਣਦੀ ਹਾਂ, ਹੈ ਨਾ, ਜਿਹੜੀਆਂ ਭੈਣਾਂ ਨੇ ਮੇਰੀਆਂ ਨੇ ਚੈਨਲ ਸਟਾਰਟ ਕੀਤਾ, ਹੈ ਨਾ, ਬਹੁਤ ਵੀਰ ਭੈਣ ਜੋ ਵੀ ਨੇ, ਹੈ ਨਾ, ਕਾਫੀ ਦੇ ਮੂੰਹ ਤੋਂ ਮੈਂ ਇਹ ਚੀਜ਼ ਸੁਣਦੀ ਹਾਂ ਵੀ ਸਾਡਾ ਟਾਈਮ ਵਾਚ ਨਹੀਂ ਪੂਰਾ ਹੋ ਰਿਹਾ, ਅਸੀਂ ਸਾਡਾ ਦਿਲ ਨਹੀਂ ਕਰਦਾ ਹੈਗਾ ਵਲੋਗ ਬਣਾਉਣ ਦਾ, ਜਾਂ ਸਾਡੇ ਵਿਊਜ਼ ਨਹੀਂ ਵਧੀਆ ਆਉਂਦੇ ਹੈਗੇ। ਸੋ ਇਹ ਚੀਜ਼ਾਂ ਕਦੇ ਵੀ ਨਾ ਸੋਚਿਆ ਕਰੋ, ਹੈ ਨਾ। ਕਦੇ ਵੀ ਭੈਣੋ ਉਮੀਦ ਨਾ ਛੱਡੋ ਤੁਸੀਂ, ਕਿਉਂਕਿ ਜਦੋਂ ਤੁਸੀਂ ਉਮੀਦ ਛੱਡ ਦਿੰਦੇ ਹੋ ਨਾ, ਫਿਰ ਤਾਂ ਸਾਰਾ ਕੁਛ ਪਿੱਛੇ ਪੈ ਜਾਂਦਾ, ਹੈ ਨਾ। ਕਹਿੰਦੇ ਨਹੀਂ ਹੁੰਦੇ ਵੀ ਕਦੇ ਵੀ ਦੁਨੀਆ ਨਾ ਸੋਰੀ ਉਮੀਦ ਨਾ ਛੱਡੋ ਵੀ ਦੁਨੀਆਂ 'ਤੇ ਕੁਝ ਵੀ ਨਾਮੁ ਨਾਮੁਮਕਿਨ ਨਹੀਂ ਹੈਗਾ, ਸਾਰਾ ਕੁਛ ਹੋ ਸਕਦਾ ਏ, ਹੈ ਨਾ। ਸੋ ਤੁਸੀਂ ਮਿਹਨਤ ਕਰਦੇ ਜਾਓ, ਜਦੋਂ ਸਮਾਂ ਆਉਣਾ ਨਾ ਤੁਹਾਡਾ ਸਾਰਿਆਂ ਦਾ, ਉਦੋਂ ਤੁਹਾਡਾ ਸਾਰਿਆਂ ਦਾ ਟਾਈਮ ਵਾਚ ਵੀ ਹੋ ਜਾਣਾ, ਸਬਸਕ੍ਰਾਈਬਰ ਵੀ ਹੋ ਜਾਣੇ ਆ ਔਰ ਵਿਊ ਵੀ ਵਧੀਆ ਆਉਣ ਲੱਗ ਜਾਣੇ, ਸਾਰਾ ਕੁਛ ਆਉਣ ਲੱਗ ਜਾਣਾ। ਹੁਣ ਮੈਂ ਸਟਾਰਟਿੰਗ 'ਚ ਜਦੋਂ ਸਟਾਰਟ ਕੀਤਾ ਸੀ, ਮੈਨੂੰ ਵਿਊ ਬਹੁਤ ਵਧੀਆ ਆਉਂਦੇ ਸੀਗੇ, ਉਸ ਤੋਂ ਬਾਅਦ ਮੇਰੇ ਵਿਊ ਬਿਲਕੁਲ ਹੀ ਡਾਊਨ ਹੋ ਗਏ ਸੀਗੇ।
ਵਾਹਿਗੁਰੂ ਦੀ ਕਿਰਪਾ ਨਾਲ ਚਲੋ ਹੁਣ ਫੇਰ ਥੋੜ੍ਹੇ ਥੋੜ੍ਹੇ ਆਉਣ ਲੱਗ ਗਏ, ਹੈ ਨਾ। ਇਹ ਚੀਜ਼ ਕਦੇ ਨਾ ਸੋਚੋ, ਵਿਊ ਨੂੰ ਸੋਚ ਕੇ ਕਦੇ ਵੀ ਨਾ ਚੈਨਲ ਬਣਾਓ ਵੀ ਜੇ ਵਿਊ ਸੋਚਣਾ ਤੁਸੀਂ, ਫਿਰ ਤੁਸੀਂ ਕਦੇ ਵੀ ਕਾਮਯਾਬ ਨਹੀਂ ਹੋ ਸਕਦੇ ਹੈਗੇ। ਤੁਸੀਂ ਕਾਮਯਾਬ ਉਦੋਂ ਹੀ ਹੋਣਾ ਜਦੋਂ ਤੁਸੀਂ ਇਹ ਚੀਜ਼ ਨੂੰ ਛੱਡ ਦੋਗੇ, ਟੈਨਸ਼ਨ ਛੱਡ ਦੋਗੇ, ਸਿਰਫ ਵਲੋਗ ਬਣਾਓ, ਵੀਡੀਓ ਬਣਾਓ ਔਰ ਅਪਲੋਡ ਕਰ ਦਿਓ ਬਸ, ਬਾਕੀ ਪਰਮਾਤਮਾ 'ਤੇ ਛੱਡ ਦਿਓ ਸਾਰਾ, ਹੈ ਨਾ। ਜੋ ਫਲ ਮਿਲਣਾ ਆਪਾਂ ਨੂੰ ਪਰਮਾਤਮਾ ਨੇ ਦੇ ਦੇਣਾ, ਹੈ ਨਾ। ਕਦੇ ਵੀ ਉਮੀਦ ਨਾ ਛੱਡੋ, ਦੁਨੀਆਂ 'ਤੇ ਕੁਛ ਵੀ ਨਾਮੁਮਕਿਨ ਨਹੀਂ ਹੈਗਾ। ਸੋ ਸਾਰੇ ਜਾਣੇ ਆਪਣੀ ਮਿਹਨਤ ਕਰਿਆ ਕਰੋ, ਇਹੋ ਜਿਹੀਆਂ ਚੀਜ਼ਾਂ ਨਾ ਮਾਇੰਡ 'ਚ ਲਿਆਇਆ ਕਰੋ, ਹੈ ਨਾ। ਅਤੇ ਇੱਥੇ ਜੀ ਆਪਾਂ ਆਪਣੀ ਰੋਟੀ ਬਣਾ ਲਈ ਸੀਗੀ। ਲਓ ਜੀ, ਤੁਸੀਂ ਵੀ ਆ ਜਾਓ ਸਾਡੇ ਨਾਲ, ਛਕ ਲਓ ਪ੍ਰਸ਼ਾਦਾ। ਸਾਡੀ ਮੈਂ ਬਣਾਈ ਸੀਗੀ ਚਨਿਆਂ ਦੀ ਬਲੈਕ ਦੀ ਸਬਜ਼ੀ, ਇੰਨੀ ਟੇਸਟੀ ਬਣੀ ਸੀਗੀ। ਨਾਲ ਲੈ ਲਿਆ ਸੀਗਾ ਆਪਾਂ ਸੈਲਡ ਅਤੇ ਰੋਟੀ, ਹੈ ਨਾ। ਇਹ ਆਪਣਾ ਮਾਰਨਿੰਗ ਦਾ ਬ੍ਰੇਕਫਾਸਟ ਸੀਗਾ, ਅਸੀਂ ਤਿੰਨੋਂ ਜਾਣਿਆਂ ਨੇ ਖਾਣਾ ਸੀਗਾ। ਸਹਿਜ ਦੇ ਪਾਪਾ ਸਵੇਰੇ ਮਾਰਨਿੰਗ ਦੋ ਪਰਾਂਠੇ ਖਾ ਕੇ ਚਲੇ ਗਏ ਸੀਗੇ ਅਤੇ ਮੈਂ, ਸਹਿਜ ਵੀ, ਅਸੀਂ ਹੁਣ ਤਿੰਨੋਂ ਜਾਣੇ ਲੱਗੇ ਸੀਗੇ ਖਾਣ। ਅਤੇ ਅਤੇ ਦੋ ਫੁਲਕੇ ਹੀ ਮੈਂ ਸਵੇਰੇ ਖਾਂਦੀ ਹਾਂ, ਦੋ ਫੁਲਕੇ ਮੈਂ ਰਾਤ ਨੂੰ ਖਾਂਦੀ ਹਾਂ। ਮੇਰੇ ਤੋਂ ਜ਼ਿਆਦਾ ਨਹੀਂ ਖਾਇਆ ਜਾਂਦਾ, ਪਰ ਫਿਰ ਵੀ ਮੋਟਾਪਾ ਪਤਾ ਨਹੀਂ ਕਿਉਂ ਆ ਗਿਆ। ਮੈਂ ਬਹੁਤ ਜ਼ਿਆਦਾ ਚੀਜ਼ਾਂ ਨਹੀਂ ਖਾ ਸਕਦੀ, ਖਾ ਲਿਮਟ 'ਚ ਖਾਂਦੀ ਹਾਂ ਮੈਂ ਹਰ ਇੱਕ ਚੀਜ਼।
ਫਰੈਂਡਸ, ਇੱਥੇ ਮੈਂ ਮਲਾਈ ਗਰਮ ਰੱਖ ਲਈ, ਇਹ ਤਾਂ ਹੁਣ ਬਣਾਵਾਂਗੇ ਆਪਾਂ ਘਿਓ। ਮੇਰੀ ਕਾਫੀ ਇਕੱਠੀ ਹੋਈ ਪਈ ਸੀਗੀ, ਫਿਰ ਮੈਂ ਅੱਜ ਇਕੱਠੀ ਕਰਕੇ ਰਿੜਕ ਲਈ। ਹੁਣ ਰਿੜਕ ਕੇ ਆਪਾਂ ਨੇ ਰੱਖਤੀ, ਬਸ ਹੁਣ ਇਹਦਾ ਘਿਓ ਬਣ ਜੂਗਾ ਮੱਖਣ ਕੱਢ ਕੇ। ਅਤੇ ਇੱਧਰ ਆਪਾਂ ਆਪਣਾ ਦੁੱਧ ਵੀ ਗਰਮ ਰੱਖ ਲਿਆ। ਇੱਧਰ ਹੁਣ ਆਪਾਂ ਦੁੱਧ ਨੂੰ ਆਪਣੇ ਨੂੰ ਗਰਮ ਕਰ ਲਾਂਗੇ ਅਤੇ ਉਸ ਤੋਂ ਬਾਅਦ ਫਿਰ ਮੈਂ ਕਰਦੀ ਹਾਂ ਕਿਚਨ ਸਾਫ਼। ਤੁਹਾਨੂੰ ਕਿਚਨ ਕਾ ਸਾਫ਼ ਕਰਕੇ ਫਿਰ ਮੈਂ ਮਿਲਦੀ ਹਾਂ। ਬਹੁਤ ਗੰਦੀ ਹੋਈ ਪਈ ਆ, ਫਿਰ ਤੁਹਾਨੂੰ ਮਿਲਦੀ ਹਾਂ ਸਾਫ਼ ਕਰਕੇ। ਹਲੇ ਮੇਰੇ ਸਵੇਰ ਦੇ ਕੰਮ ਕਾਰ ਫਿਰ ਹੁਣ ਕਰ ਰਹੀ ਹਾਂ ਨਾ ਅਜੇ, ਤਾਂ ਕਰਕੇ ਫਿਰ ਤੁਹਾਨੂੰ ਪਤਾ ਹੀ ਆ, ਇੱਕ ਵਾਰ ਤਾਂ ਸਾਰੀ ਕਿਚਨ ਤਹਿਸ ਨਹਿਸ ਹੋ ਜਾਂਦੀ ਆ। ਸਾਫ਼ ਕਰਕੇ ਫਿਰ ਮੈਂ ਤੁਹਾਨੂੰ ਮਿਲਦੀ ਹਾਂ।
ਹਾਂਜੀ, ਇੱਥੇ ਮੈਂ ਕਿਚਨ ਵਗੈਰਾ ਦੇ ਸਾਰੇ ਕੰਮ ਨਿਬੇੜ ਲਏ ਸੀਗੇ, ਰੋਟੀ ਪਾਣੀ ਵੀ ਆਪਣੀ ਹੋ ਗਈ ਸੀ, ਕਿਚਨ ਕਲੀਨ ਵੀ ਕਰਤੀ ਸੀਗੀ ਅਤੇ ਬਾਹਰ ਹੋ ਰਹੀ ਸੀਗੀ ਬਾਰਿਸ਼। ਬਾਰਿਸ਼ ਆਪਣੇ ਸਾਢੇ ਕੁ ਅੱਠ ਵਜੇ ਸਟਾਰਟਿੰਗ ਹੋ ਕੇ ਮੈਨੂੰ ਲੱਗਦਾ ਸਾਢੇ ਦਸ ਵਜੇ ਤੱਕ ਪਈ ਗਈ ਆ, ਹੈ ਨਾ। ਵਧੀਆ ਦੋ ਦੋ ਢਾਈ ਘੰਟੇ ਵਧੀਆ, ਹੈ ਨਾ, ਮੀਂਹ ਪਿਆ। ਅਤੇ ਉਹ ਪਰ ਅੱਜ ਨਾ ਮਤਲਬ ਕਿ ਮੀਂਹ ਪੈਣ ਨਾਲ ਨਾ ਚਿਪਚਿਪਾ ਜਿਹਾ ਹੋ ਗਿਆ ਸੀਗਾ, ਮਤਲਬ ਕਿ ਐਂ ਨਾ ਸਾਰੀ ਚੀਜ਼ਾਂ ਐਂ ਚਿਪਚਿਪੀਆਂ ਜਿਹੀਆਂ, ਜਿਵੇਂ ਹੋ ਨਹੀਂ ਜਾਂਦਾ ਜਦੋਂ ਮੀਂਹ ਵਗੈਰਾ ਆ ਜਾਂਦਾ, ਗੰਦਾ ਗੰਦਾ ਜਿਹਾ ਮੌਸਮ ਹੋ ਜਾਂਦਾ। ਅੱਜ ਉੱਦਾਂ ਦੀ ਗਰਮੀ ਜਿਹੀ ਸੀਗੀ, ਹੋਰ ਹੜ ਹੁਮਸ ਜਿਹੀ ਹੋ ਗਈ ਸੀਗੀ। ਮੀਂਹ ਪਏ ਤੋਂ ਅੱਜ ਠੰਡੀ ਠੰਡੀ ਹਵਾ ਨਹੀਂ ਸੀ ਆ ਰਹੀ, ਹੁਮਸ ਜਿਹੀ ਸੀਗੀ, ਮਤਲਬ ਕਿ ਚਿਪਚਿਪਾ ਜਿਹਾ ਹੋ ਰਿਹਾ ਸੀਗਾ, ਹੈ ਨਾ। ਅਤੇ ਇੱਥੇ ਮੈਨੂੰ ਕਈ ਦਿਨ ਹੋ ਗਏ ਸੀਗੇ ਮੈਂ ਬੈੱਡ ਸ਼ੀਟ ਚੇਂਜ ਨਹੀਂ ਸੀ ਕੀਤੀ, ਕਾਫੀ ਦਿਨ ਹੋ ਗਏ ਸੀਗੇ, ਮਤਲਬ ਕਿ ਚਾਰ ਤੋਂ ਪੰਜ ਦਿਨ, ਚਾਰ ਦਿਨ ਚਾਰ ਦਿਨ ਤਾਂ ਪੱਕੇ ਹੀ ਹੋ ਗਏ ਹੋਣੇ ਆ ਮੈਨੂੰ ਲੱਗਦਾ, ਹੈ ਨਾ। ਚਾਰ ਦਿਨ ਹੋ ਗਏ ਸੀਗੇ ਮੈਂ ਨਹੀਂ ਸੀਗੀ ਚੇਂਜ ਕੀਤੀ, ਕਿਉਂਕਿ ਨਹੀਂ ਤਾਂ ਮੈਂ ਦੋ ਕੁ ਦਿਨਾਂ ਬਾਅਦ ਚੇਂਜ ਕਰ ਦਿੰਦੀ ਹੁੰਦੀ ਹਾਂ। ਗਰਮੀ 'ਚ ਤੁਹਾਨੂੰ ਪਤਾ ਹੀ ਆ, ਹੈ ਨਾ, ਫਿਰ ਚੇਂਜ ਕਰਨੀ ਪੈਂਦੀ ਆ। ਅਤੇ ਮੈਂ ਇੱਥੇ ਆਪਣਾ ਬੈੱਡ ਸ਼ੀਟ ਲੱਗ ਗਈ ਸੀਗੀ ਚੇਂਜ ਕਰਨ ਅਤੇ ਪਿੱਠ ਮੇਰੀ ਬਹੁਤ ਦਰਦ ਕਰ ਰਹੀ ਆ, ਬੈਕ ਪ੍ਰੋਬਲਮ ਮੈਨੂੰ ਬਹੁਤ ਜ਼ਿਆਦਾ ਹੋਈ ਹੋਈ ਆ। ਮਤਲਬ ਕਿ ਜਦੋਂ ਐਂ ਕੰਮ ਕਰਦੀ ਆ ਨਾ, ਜੇ ਖੜ੍ਹੀ ਹੋਣਾ ਫਿਰ ਦਰਦ ਕਰਦੀ ਆ ਨਾ, ਝੁਕ ਨਹੀਂ ਹੁੰਦਾ ਹੈਗਾ ਜ਼ਿਆਦਾ। ਅਤੇ ਚਲੋ ਕੋਈ ਨਾ, ਹੋ ਜੂਗੀ ਇਹ ਵੀ ਆਪਣੀ ਠੀਕ। ਅਤੇ ਬਾਕੀ ਇੱਥੇ ਆਪਾਂ ਬੈੱਡ ਸ਼ੀਟ ਵਿਛਾ ਲਈ ਸੀਗੀ ਅਤੇ ਬੱਚੇ ਲੱਗੇ ਹੋਏ ਸੀਗੇ ਨਹਾਉਣ। ਉਹਨਾਂ ਨੂੰ ਮੈਂ ਕਿਹਾ ਸੀਗਾ, ਮੈਂ ਕਿਹਾ ਤੁਸੀਂ ਹੁਣ ਆਪਣਾ ਨਹਾ ਲਓ, ਰੋਟੀ ਪਾਣੀ ਦਾ ਸਾਡਾ ਨਿਬੜ ਗਿਆ ਸੀਗਾ। ਇਹ ਮੋਰਨਿੰਗ ਦੇ ਟਾਈਮ ਆ, ਅੱਜ ਮੇਰੇ ਮੋਰਨਿੰਗ ਦੀ ਤੁਹਾਨੂੰ ਰੂਟੀਨ ਸ਼ੁਰੂ ਰੂਟੀਨ ਸ਼ੇਅਰ ਕੀਤਾ ਮੈਂ ਅੱਜ ਤੁਹਾਡੇ ਨਾਲ। ਅਤੇ ਅੱਜ ਆਪਾਂ ਮੋਰਨਿੰਗ ਦੇ ਰੂਟੀਨ, ਅੱਜ ਆਪਾਂ ਨਾਈਟ ਵਗੈਰਾ ਦਾ ਨਹੀਂ ਕੀਤਾ ਹੈਗਾ ਔਰ ਡੇ ਵਗੈਰਾ ਦਾ ਵੀ ਨਹੀਂ ਕੀਤਾ, ਆਪਾਂ ਸਿਰਫ ਮੋਰਨਿੰਗ ਮੋਰਨਿੰਗ ਦਾ ਰੂਟੀਨ ਤੁਹਾਡੇ ਨਾਲ ਅੱਜ ਸ਼ੁਰੂ ਸਟਾਰਟ ਕੀਤਾ, ਹੈ ਨਾ। ਅਤੇ ਉਸ ਤੋਂ ਬਾਅਦ ਜੀ ਬੱਚੇ, ਸਹਿਜ ਗਈ ਹੋਈ ਸੀਗੀ ਲੱਗਦਾ ਨਹਾਉਣ, ਅਵਿਜੋਤ ਨੇ ਜਾਣਾ ਸੀਗਾ ਹਜੇ, ਪਤਾ ਨਹੀਂ ਅਵਿਜੋਤ ਪਹਿਲਾਂ ਗਿਆ ਸੀਗਾ, ਹੈ ਨਾ। ਅਤੇ ਬਾਕੀ ਜੇ ਇੱਥੇ ਆਪਾਂ ਬੈੱਡ ਸ਼ੀਟ ਵਿਛਾ ਲਈ ਸੀਗੀ ਅਤੇ ਨਾਲ ਹੀ ਫਿਰ ਮੈਂ ਕਿਹਾ ਚਲੋ ਵੀ ਮੈਂ ਦੂਜੇ ਬੈੱਡ ਦੀ ਵੀ ਚੇਂਜ ਕਰ ਦਿੰਦੀ ਹਾਂ, ਜਿਹੜਾ ਆਪਣਾ ਨਾਲ ਸਿੰਗਲ ਬੈੱਡ ਪਿਆ ਨਾ, ਫਿਰ ਮੈਂ ਕਿਹਾ ਮੈਂ ਇਹਦੀ ਵੀ ਚੇਂਜ ਕਰ ਦਿੰਦੀ ਹਾਂ, ਕਿਉਂਕਿ ਪਤਾ ਨਹੀਂ ਕਿਉਂ ਮੀਂਹ ਕਰਕੇ ਨਾ ਸਾਰੇ ਹੀ ਮੌਸਮ ਆ ਗੰਦਾ ਗੰਦਾ ਜਿਹਾ ਹੋਇਆ ਪਿਆ ਸੀਗਾ। ਤੁਸੀਂ ਵੀ ਦੱਸਿਓ ਸਾਰੇ ਜਾਣੇ ਕਮੈਂਟ ਕਰਕੇ ਕਿੱਥੇ ਕਿੱਥੇ ਮੀਂਹ ਸੀਗਾ, ਕਿੱਥੇ ਕਿੱਥੇ ਨਹੀਂ ਸੀਗਾ, ਹੈ ਨਾ। ਅਤੇ ਬਾਕੀ ਹੁਣ ਸਾਉਣ 'ਚ ਦੇਖੋ ਕੀ ਬਣਦਾ, ਕਿਉਂਕਿ ਇਸ ਵਾਰ ਮੀਂਹ ਬਹੁਤ ਘੱਟ ਨੇ, ਇਸ ਵਾਰ ਨਾ ਬਹੁਤ ਜ਼ਿਆਦਾ ਮੀਂਹ ਘੱਟ ਨੇ। ਅਤੇ ਇੱਥੇ ਮੈਂ ਲੱਗ ਗਈ ਸੀਗੀ, ਮੈਂ ਕਿਹਾ ਚਲੋ ਸਿੰਗਲ ਬੈੱਡ ਦੀ ਵੀ ਆਪਾਂ ਚੇਂਜ ਕਰ ਦਿੰਦੇ ਹਾਂ, ਹੈ ਨਾ, ਬੈੱਡ ਸ਼ੀਟ। ਇਹਨੂੰ ਵੀ ਕਈ ਦਿਨ ਹੋ ਗਏ ਸੀਗੇ। ਵੈਸੇ ਮੈਂ ਇਹਦੀ ਜਲਦੀ ਨਹੀਂ ਚੇਂਜ ਕਰਦੀ ਹੁੰਦੀ, ਇਹਦੇ ਮੈਂ ਥੋੜ੍ਹੇ ਜਿਹੇ ਦਿਨ ਪੈ ਜਾਂਦੇ ਨੇ, ਜਿਵੇਂ ਆਹ ਹਫ਼ਤਾ ਦਸ ਦਿਨ, ਫੇਰ ਚੇਂਜ ਕਰਦੀ ਹੁੰਦੀ ਹਾਂ। ਮਤਲਬ ਕਿ ਜਿਹੜੇ ਪਰ ਅਸੀਂ ਜ਼ਿਆਦਾ ਬੈਠਦੇ ਹਾਂ ਨਾ, ਉਹ ਉਹ ਮੈਂ ਦੂਜੇ ਜਾਂ ਤੀਜੇ ਦਿਨ ਚੇਂਜ ਕਰ ਦਿੰਦੀ ਹੁੰਦੀ ਹਾਂ, ਹੈ ਨਾ। ਜੇ ਮਤਲਬ ਵੀ ਸਾਫ਼ ਹੁੰਦੀ ਹੈ ਫਿਰ ਚਾਰ ਦਿਨ ਵੀ ਕੱਢ ਦਿੰਦੀ ਹਾਂ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਵੈਸੇ ਤਾਂ ਮੈਂ ਦੂਜੇ ਤੀਜੇ ਦਿਨ ਆਪਣੀ ਬੈੱਡ ਸ਼ੀਟ ਆ ਜਿਹੜੀ ਉਹ ਚੇਂਜ ਕਰਨੀ ਓ ਹੁੰਦੀ ਆ। ਅਤੇ ਇੱਥੇ ਮੈਂ ਲੱਗ ਗਈ ਸੀਗੀ ਇੱਥੇ ਬੈੱਡ ਸ਼ੀਟ, ਮੈਂ ਕਿਹਾ ਚਲੋ ਇਹਨੂੰ ਵੀ ਆਪਾਂ ਵਿਛਾ ਦਿੰਦੇ ਹਾਂ। ਬਾਕੀ ਜਿਹੜੇ ਮੇਰੇ ਚੈਨਲ 'ਤੇ ਨਿਊ ਆਉਂਦੇ ਆ, ਪਲੀਜ਼ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਕੇ ਅਨਸਬਸਕ੍ਰਾਈਬ ਨਾ ਕਰਿਆ ਕਰੋ। ਔਰ ਕਈ ਭੈਣ ਭਾਈ ਚੈਨਲਾਂ ਦੇ ਵਿੱਚ ਬੋਲ ਦਿੰਦੇ ਆ ਲਾਈਵ ਦੇ ਵਿੱਚ ਵੀ ਅਸੀਂ ਤੁਹਾਨੂੰ ਜੁਆਇਨ ਕਰ ਲਿਆ, ਜੁਆਇਨ ਕਰ ਲਿਆ, ਅਤੇ ਬਾਅਦ ਵਿੱਚ ਥੋੜ੍ਹੇ ਟਾਈਮ ਬਾਅਦ ਅਨਸਬਸਕ੍ਰਾਈਬ ਵੀ ਕਰ ਜਾਂਦੇ ਨੇ ਫਿਰ, ਹੈ ਨਾ। ਅਤੇ ਪਲੀਜ਼ ਤੁਸੀਂ ਅਨਸਬਸਕ੍ਰਾਈਬ ਨਾ ਕਰਿਆ ਕਰੋ, ਕਿਉਂਕਿ ਲਿਸਟ ਆਪਾਂ ਨੂੰ ਪਤਾ ਲੱਗ ਜਾਂਦੀ ਹੈ। ਜੇ ਆਪਾਂ ਦੇਖਣਾ ਹੁੰਦਾ ਨਾ, ਵਾਈ ਟੀ ਸਟੂਡੀਓ ਜਾ ਕੇ, ਕਰੋਮ 'ਚ ਜਾ ਕੇ ਉੱਥੇ ਆਪਾਂ ਨੂੰ ਪਤਾ ਲੱਗ ਜਾਂਦਾ, ਆਪਣੀ ਲਿਸਟ ਨਿਕਲ ਆਉਂਦੀ ਹੈ ਸਬਸਕ੍ਰਾਈਬਰ ਦੀ, ਵੀ ਆਪਾਂ ਨੂੰ ਕਿਹਨੇ ਚੈਨਲ ਸਬਸਕ੍ਰਾਈਬ ਕੀਤਾ ਹੋਇਆ, ਕਿਹਨੇ ਨਹੀਂ ਕੀਤਾ ਹੋਇਆ, ਕਿਉਂਕਿ ਉੱਥੇ ਸਾਰਾ ਕੁਛ ਸ਼ੋਅ ਹੋ ਜਾਂਦਾ, ਹੈ ਨਾ। ਸੋ ਇਹ ਚੀਜ਼ਾਂ ਨਾ ਕਰਿਆ ਕਰੋ, ਹੈ ਨਾ। ਤੁਸੀਂ ਪਹਿਲਾਂ ਸਬਸਕ੍ਰਾਈਬ ਕਰ ਲੈਂਦੇ ਹੋ, ਫਿਰ ਅਨਸਬਸਕ੍ਰਾਈਬ ਕਰ ਜਾਂਦੇ ਹੋ। ਚਲੋ ਬਾਕੀ ਮੈਂ ਇਹ ਚੀਜ਼ਾਂ ਦੀ ਇੰਨੀ ਟੈਨਸ਼ਨ ਨਹੀਂ ਲੈਂਦੀ ਹੈਗੀ, ਕਿਉਂਕਿ ਮੈਂ ਕਹਿ ਕੇ ਕਿਸੇ ਨੂੰ ਇੰਨਾ ਜ਼ਿਆਦਾ ਚੈਨਲ ਆਪਣਾ ਸਬਸਕ੍ਰਾਈਬ ਨਹੀਂ ਕਰਵਾਉਂਦੀ ਹੈਗੀ। ਮੈਨੂੰ ਇਹ ਹੁੰਦਾ ਵੀ ਜਿਨ੍ਹਾਂ ਨੂੰ ਮੇਰੇ ਵਲੋਗ ਵਧੀਆ ਲੱਗਣਗੇ, ਉਹ ਆਪਣੇ ਆਪ ਹੀ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਗੇ ਔਰ ਆਪਣੇ ਆਪ ਹੀ ਆਉਣਗੇ, ਕਿਉਂਕਿ ਜੇ ਆਪਾਂ ਕਹਿ ਕੇ ਕਰਵਾਉਂਦੇ ਹਾਂ, ਉਹਨਾਂ ਨੇ ਸਿਰਫ ਸਬਸਕ੍ਰਾਈਬ ਕਰ ਜਾਣਾ, ਬਟ ਆਪਣੇ ਚੈਨਲ 'ਤੇ ਉਹਨਾਂ ਨੇ ਇੱਕ ਦਿਨ ਵੀ ਨਹੀਂ ਆਉਣਾ, ਇੱਕ ਵਲੋਗ ਵੀ ਨਹੀਂ ਦੇਖਣਾ। ਸੋ ਆਪਾਂ ਨੂੰ ਉਹ ਚੀਜ਼ਾਂ ਨਹੀਂ ਕਰਨੀਆਂ ਚਾਹੀਦੀਆਂ ਹੈਗੀਆਂ, ਉਹਨਾਂ ਦਾ ਕੋਈ ਫਾਇਦਾ ਨਹੀਂ ਹੈਗਾ। ਫਾਇਦਾ ਆਪਾਂ ਨੂੰ ਉਹਨਾਂ ਦਾ ਉਹਨਾਂ ਦਾ ਹੀ ਹੁੰਦਾ ਜਿਹੜੇ ਆਪਾਂ ਨੂੰ ਆਪ ਸਬਸਕ੍ਰਾਈਬ ਕਰਨ ਔਰ ਉਹਨਾਂ ਦਾ ਦਿਲ ਕਰੂਗਾ ਨਾ, ਫਿਰ ਉਹ ਆਪਣੇ ਚੈਨਲ 'ਤੇ ਆਉਣਗੇ ਵੀ, ਹੈ ਨਾ। ਇਹ ਚੀਜ਼ ਹੋ ਜਾਂਦੀ ਹੈ। ਸੋ ਸਾਰੇ ਜਾਣੇ ਇੰਨਾ ਕਹਿ ਕਹਿ ਕੇ ਚੈਨਲ ਨਾ ਉਹ ਕਰਵਾਇਆ ਕਰੋ। ਅਤੇ ਬਾਕੀ ਜੀ ਆਪਾਂ ਹੁਣ ਬੈੱਡ ਸ਼ੀਟ ਵਿਛਾਤੀ, ਸੈਟਿੰਗ ਵੈਟਿੰਗ ਆਪਣੀ ਸਾਰੀ ਹੋ ਗਈ। ਅੱਜ ਦੇ ਵਲੋਗ ਦਾ ਜੀ ਆਪਾਂ ਅੱਜ ਇੱਥੇ ਹੀ ਕਰਦੇ ਐਂਡ। ਮਿਲਾਂਗੇ ਕੱਲ੍ਹ ਨੂੰ ਤੁਹਾਨੂੰ ਕਿਸੇ ਨਿਊ ਵਲੋਗ ਦੇ ਨਾਲ ਔਰ ਨਵੀਂ ਸ਼ੁਰੂਆਤ ਦੇ ਨਾਲ। ਜੇ ਤੁਹਾਨੂੰ ਮੇਰਾ ਵਲੋਗ ਵਧੀਆ ਲੱਗਿਆ, ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਜਾਇਓ।